ਅੱਜ ਹੀ ਤੁਹਾਨੂੰ ਇੱਕ ਚੀਜ਼ ਵਿਖਾਉਣੇ ਆ ਭੈਣ, ਇੰਸਟਾਗ੍ਰਾਮ ਤੇ ਇੰਨਾ ਕੁ ਗੰਦ ਪਿਆ ਯਾਰ, ਪੰਜਾਬਣ ਕੁੜੀਆਂ ਵਿਊ ਪਿੱਛੇ ਕੀ ਕਰਦੀਆਂ ਨੇ। ਇੱਕ ਮਿੰਟ ਤੁਸੀਂ 2 ਮਿੰਟ ਵੀਡੀਓ ਵੇਖਿਓ, ਫਿਰ ਲਾਉਣਾ ਕਲਾਸ ਇਹਨਾਂ ਦੀ, ਠੀਕ ਹੈ। This is a roast video, not a ਕਿਸੇ ਨੂੰ ਮਤਲਬ ਖਰਾਬ ਨਹੀਂ ਕੀਤਾ ਹੋਇਆ, ਰੋਸਟ ਵੀਡੀਓ ਹੈ ਤੇ ਤੁਸੀਂ ਜ਼ਰੂਰ ਵੇਖੋ ਇੱਕ ਵਾਰੀ, ਠੀਕ ਹੈ। ਇਹ ਵੀਡੀਓ ਪਹਿਲਾਂ ਵੇਖੋ, ਚੈੱਕ ਕਰੋ।
ਨਾਮ ਉਹਦਾ ਗੁੱਟੀ ਉੱਤੇ ਟੈਟੂ ਬਣਵਾ ਲਵਾਂ, ਸੋਚਦੀ ਫੇਰ ਟਾਲਦੀ ਮੈਂ ਫੈਂਟਮ ਦੇ ਨਾਲ ਦੀ।
ਜੀ ਮੰਨਿਆ ਤੈਨੂੰ ਕੁੰਡਲਾਂ ਦਾ ਸ਼ੌਂਕ ਏ, ਪੰਜਾਬਣ ਹੋ ਕੇ ਵਿਊ ਪਿੱਛੇ ਕੁੰਡਲਾਂ ਪਵਾ ਲੈ ਤੂੰ, ਸਾਰਾ ਕੁਝ ਪਵਾ ਲੈ, ਠੀਕ ਹੈ। ਕੁੰਡਲਾਂ ਦੇ ਨਾਲ ਤੂੰ ਹੁਣ ਕੀ ਕਰਦੀ ਪਈ ਐ, ਇਹਦੀ ਕਰਤੂਤ ਹੈਗਾ ਇੱਕ ਹੋਰ ਵੇਖਿਆ ਜੇ।
ਸੋਚਦੀ ਫੇਰ ਟਾਲਦੀ ਮੈਂ ਫੈਂਟਮ ਦੇ ਨਾਲ ਦੀ, ਮੈਂ ਇੱਕ ਹੋਰ ਕੁੜਤੀ ਸਵਾ ਉਮਰ ਵਧੀ ਦੇ ਨਾਲ ਦੀ। ਵੇ ਚੁੰਨੀ ਮੇਰੀ ਰੰਗ ਦੇ ਲਲਾਰੀਆ ਮੇਰੇ ਯਾਰ ਦੀ।
ਫਿਰ ਤੂੰ ਪਾ ਕੇ ਵਿਖਾਉਂਦੀ ਪਈ ਐ ਵਿਊ ਪਿੱਛੇ ਭੈਣ ਚੋਦ। ਇਹ ਵਿਊ ਇੰਨੇ ਇੰਪੋਰਟੈਂਟ ਨੇ ਤੁਹਾਡੇ ਲਈ? ਇਹ ਜਿਹੜਾ ਕੰਮ ਹੈ ਨਾ, ਇਹ ਛੱਡੋ ਤੁਸੀਂ ਕੰਮ, ਸਾਡੇ ਜਵਾਕਾਂ ਨੂੰ ਵਿਗਾੜਨ ਵਾਲਾ ਕੰਮ ਛੱਡੋ। ਮੈਂ ਜਿਹੜਾ ਇਹ ਰੀਲਾਂ ਰੂਲਾਂ ਵਾਲੇ ਜਿਹੜੇ ਹੈਗੇ ਨੇ ਨਾ, ਜਿਹੜੇ ਕੁੜੀਆਂ ਕੱਛੀਆਂ ਪਾ ਤੀਆਂ ਕਦੇ ਕਰਨ, ਕਦੇ ਕੀ ਪਾ ਤਾ, ਮੁਸ਼ਕ ਸਾਲੀ ਤੁਹਾਡੇ ਕੋਲੋਂ ਆਉਂਦਾ ਹੈ, ਠੀਕ ਹੈ। ਪਹਿਲਾਂ ਉਹਦਾ ਇਲਾਜ ਕਰੋ, ਕੱਛਾਂ ਮੁੰਨੋ, ਠੀਕ ਹੈ। ਐਂ ਮੂੰਹ ਚੱਕ ਲੈਂਦੀਆਂ ਨੇ ਜਿਵੇਂ ਤੱਲੇ ਤੇ ਪਿਆ ਹੁੰਦਾ ਨਿੰਨ। ਮਾੜਾ ਧਿਆਨ ਨਾਲ। ਇਹ ਰੋਸਟਰ ਹੁਣ ਵੇਖੀਂ ਕਿਵੇਂ ਕਰਦਾ ਮੈਂ। ਇੰਨਾ ਬੁਰਾ ਹਾਲ ਹੋਇਆ ਬਈ ਯਾਰ, ਕੱਛੀਆਂ ਪਾ ਤੀਆਂ ਕਦੇ ਆਹ ਵਿਖਾ ਤਾ, ਭੈਣ ਚੋ ਟੱਟੀ ਕਰਦੇ ਫਿਰ ਉਦੋਂ ਵੀ ਵੜਿਆ ਕਰੋ, ਉਦੋਂ ਮੋਬਾਈਲ ਲੈ ਕੇ ਗਿਆ ਕਰੋ, ਟੱਟੀ ਕਰਨੀ ਹੁੰਦੀ ਹੈ। ਹਾਂ, I am ਟੱਟੀ ਕਰਿੰਗ, ਠੀਕ ਹੈ, ਤੇ ਫਿਰ ਵਿਖਾਇਆ ਕਰੋ। ਇਹ ਕੰਮ ਨਹੀਂ ਚੱਲਣ ਦੇਣਾ ਮੈਂ। ਹਾਂ ਵੀ ਤੇਰੇ ਕਹਿਣ ਦਾ ਮਕਸਦ ਕੀ ਹੈ ਵੀ ਤੂੰ ਕੁੰਡਲ, ਚੱਲ ਕੁੰਡਲਾਂ ਛੱਡ, ਤੈਨੂੰ ਕੁੰਡਲ ਪਾ ਦਾਂਗੇ ਤੇ ਚੁੰਨੀ ਤੇਰੀ ਰੰਗ ਦੇਵੇ ਲਲਾਰੀ, ਠੀਕ ਹੈ, ਤੇ ਚੁੰਨੀ ਤਾਂ ਨਹੀਂ ਰੰਗ ਸਕਦਾ, ਪਰ ਜਿਵੇਂ ਤੇਰੇ ਹਾਲਾਤ ਨੇ ਨਾ, ਜਿਹੜਾ ਤੇਰਾ ਤੂੰ ਬਿਕਨੀਆਂ ਪਾ ਕੇ, ਕੱਛੀਆਂ ਪਾ ਕੇ ਤੇ ਉੱਤੇ ਪੰਜਾਬੀ ਸੂਟ ਪਾ ਕੇ ਇਨਸਰਟ ਕਰਦੀ ਪਈ ਹੈ ਨਾ, ਲਲਾਰੀ ਤੇਰੀ ਚੁੰਨੀ ਨਹੀਂ ਰੰਗ ਸਕਦਾ। ਹੋਰ ਰੰਗਣ ਲਈ ਚੀਜ਼ਾਂ ਲਲਾਰੀ ਕੋਲ ਬਹੁਤ ਹੈਗੀਆਂ ਨੇ, ਉਹ ਰੰਗਾਣੀਆਂ ਤੇ ਤੂੰ ਗੱਲ ਕਰ, ਠੀਕ ਹੈ। ਤੇ ਬਟ ਪੰਜਾਬਣ ਹੋ ਕੇ ਇਦਾਂ ਦਾ ਗੰਦ ਪਾਇਆ ਨਾ, ਤੇ ਇਹ ਵੇਖੀਂ ਹੁਣ ਤੁਹਾਡਾ ਕੀ ਹਾਲ ਹੁੰਦਾ। ਸਾਰੇ ਜਵਾਕ ਯਾਰ ਵਿਗੜੇ ਜਾਂਦੇ ਨੇ ਤੁਹਾਡੇ ਕਰਕੇ। ਕੁੰਡਲਾਂ ਪਵਾ ਲਵਾਂ, ਅੱਧੀ ਕੁੰਡਲਾਂ ਪਵਾ ਕੇ ਤੂੰ ਬਣਨਾ ਪਿਆ, ਕੁੰਡਲ ਪਾ, ਕੁੰਡਲਾ ਪਾਣਾ ਇੱਧਰ।